ਭਾਜੀ, 8, 8:30 ਵਜੇ ਤੱਕ ਦੁਕਾਨ ਖੋਲ੍ਹੀ ਆ ਤੇ ਤਿੰਨ ਮੁੰਡੇ ਆਏ ਮੋਟਰਸਾਈਕਲ ਤੇ, ਮੂੰਹ ਬੰਨੇ ਆ ਜੀ। ਉਹ ਮੇਰੇ ਕੋਲ ਆਏ ਸਿੱਧੇ ਤੇ ਪਿਸਤੌਲ ਉਹਨਾਂ ਨੇ ਉੱਥੋਂ ਹੀ ਕੱਢ ਲਈ, ਮੇਰੇ ਕੰਡੇ ਦੇ ਲਾਗੇ ਹੋਈ। ਪਿਸਤੌਲ ਕੱਢ ਲਈ ਤੇ ਆਣ ਕੇ ਮਤਲਬ ਇੱਧਰ ਮੇਰੇ ਗੱਦੀ ਵੱਲ ਆਏ ਆ, ਗੱਲੇ ਵੱਲ। ਉਹਨਾਂ ਨੇ ਮੇਰੇ ਇੱਕ ਥੱਪੜ ਮਾਰਿਆ ਵਾ, ਪਿਸਤੌਲ ਕੱਢੀ ਆ ਤੇ ਮੈਨੂੰ ਜੋ ਵੀ ਲੁੱਟ ਖੋਹ ਕੀਤੀ ਆ, ਗੱਲਾ ਗੁੱਲਾ ਤੋੜਿਆ। ਗੱਲੇ 'ਚ ਨਹੀਂ ਪੈਸੇ ਹੈਗੇ ਸੀ ਸਰ ਜੀ, ਆਪਾਂ ਝੂਠ ਨਹੀਂ ਮਾਰਨਾ। ਮੇਰੇ ਜੇਬ ਦੇ ਵਿੱਚ 30, 40, 50 ਹਜ਼ਾਰ ਦੇ ਕਰੀਬ ਹੋਣਾ ਸੀ, ਮੈਂ ਜਾਣਾ ਸੀ ਕਿਤੇ ਪੈਸੇ ਦੇਣ ਤੇ ਉਹ ਮੇਰੀ ਜੇਬ 'ਚੋਂ ਕੱਢ ਕੇ ਲੈ ਗਿਆ। ਇੱਕ ਫੈਲ ਕੀਤਾ ਵਾ, ਪੰਜ ਬੰਦਿਆਂ ਵੱਲ ਉਹਨਾਂ ਨੇ ਪਿਸਤੌਲ ਕੀਤੀ ਆ। ਹਾਂਜੀ, ਤੇ ਉਸ ਤੋਂ ਬਾਅਦ 'ਚ ਅਸੀਂ ਪੁਲਿਸ ਨੂੰ ਇਤਲਾਹ ਕੀਤੀ ਆ, ਫੋਨ ਕੀਤਾ ਤੇ ਮੁਲਾਜ਼ਮ ਆਏ ਆ ਤੇ ਉਹਨਾਂ ਨੇ ਪਤਾ ਨਹੀਂ ਕਹਿਣ ਡਏ ਆ ਵੀ ਸਤਸੰਗ ਘਰ ਦੇ ਲਾਗੇ ਤਿੰਨੇ ਬੰਦੇ ਫੜੇ ਗਏ ਆ। ਹੁਣ ਇਹਨਾਂ ਨੇ ਸਾਨੂੰ ਪਤਾ ਵੀ ਉੱਥੇ ਜਾ ਕੇ ਮੈਂ ਦੇਖਾਂਗਾ ਵੀ ਉਹੀ ਮੋਟਰਸਾਈਕਲ ਆ ਜਾਂ ਉਹੀ ਬੰਦੇ ਨੇ, ਤੇ ਫਿਰ ਮਤਲਬ ਉਹਨਾਂ ਨੂੰ ਦੇਖਾਂਗੇ ਵੀ ਚਿੱਟੇ ਰੰਗ ਦਾ ਹੋਣਾ ਤੇ ਕੋਲ ਪਿਸਤੌਲ ਆ, ਚਿੱਟੇ ਸਿਲਵਰ ਕਲਰ ਦਾ।
ਮੂੰਹ ਬੰਨੇ ਸੀ ਉਹਨਾਂ ਨੇ?
ਮੂੰਹ ਤਿੰਨਾਂ ਨੇ ਬੰਨੇ ਆ, ਕੈਮਰੇ 'ਚ ਆਏ ਆ। ਤੇ ਪਿਸਤੌਲ ਸਾਡੇ ਦੋ ਮੇਰੇ ਨੌਕਰ ਆ, ਇੱਕ ਮਿਸਤਰੀ ਆਇਆ ਖਾਨਪੁਰ ਤੋਂ ਬੰਦਾ, ਇੱਕ ਬਿੱਲਾ ਗਵਾਂਢੀ, ਉਹ ਕਾਰਾਂ ਵਾਲਾ ਬਿੱਲਾ ਕਬਾੜੀਆ ਹੀ ਆ। ਤੇ ਉਸ ਤੋਂ ਬਾਅਦ 'ਚ ਇੱਕ ਮੈਂ, ਅਸੀਂ ਪੰਜ ਜਣੇ ਆਏ।
ਠੀਕ ਹੈ।
ਹਾਂਜੀ।
ਕਿੱਧਰ ਨੂੰ ਗਏ ਉਹ?
ਉਸ ਤੋਂ ਬਾਅਦ 'ਚ ਲੈ ਕੇ ਸੁਭਾਨਪੁਰ ਨੂੰ ਚਲੇ ਗਏ।
ਠੀਕ।
ਹੁਣ ਸਰ ਜੀ ਕਹਿਣ ਡਏ ਆਪਾਂ ਨੂੰ ਇੰਨਾ ਤੇ ਪਤਾ ਨਹੀਂ, ਆਪਾਂ ਤੇ ਨਾਲ ਗਏ ਨਹੀਂ। ਸਰ ਗਏ, ਉਹ ਕਹਿਣ ਡਏ ਵੀ ਅਸੀਂ ਸਤਸੰਗ ਘਰ ਦੇ ਲਾਗੇ ਫੜ ਲਏ। ਹੁਣ ਸਾਨੂੰ ਇਹਨਾਂ ਨੇ, ਮੈਂ ਜਾ ਕੇ ਦੇਖਾਂਗਾ, ਮੈਨੂੰ ਮੌਕਾ ਦਿਖਾਇਆ ਜਾਵੇ, ਮੈਨੂੰ ਪਿਸਤੌਲ ਉਹ ਦਿਖਾਇਆ ਜਾਵੇ, ਮੇਰਾ ਪਰਸ ਵਾ, ਮੇਰੇ ਪੈਸੇ ਆ।
ਕੀ ਮੰਗ ਕਰਦੇ ਹੋ ਤੁਸੀਂ?
ਮੰਗ ਇਹ ਹੀ ਹੈ ਵੀ ਸੁੱਖ ਸ਼ਾਂਤੀ, ਮਤਲਬ ਵੀ ਇਦਾਂ ਦੀ ਘਟਨਾ ਨਹੀਂ ਹੋਣੀ ਚਾਹੀਦੀ ਵੀ ਇਹ ਦੁਕਾਨਦਾਰ ਕਿੱਥੇ ਜਾਊਗਾ। ਦੁਕਾਨਦਾਰ ਨਾ ਦਿਹਾੜੀ ਕਰ ਸਕਦਾ, ਨਾ ਕਿੱਥੇ ਜਾ ਸਕਦਾ। ਹੁਣ ਇੰਨੇ ਬੰਦਿਆਂ ਦੇ ਖਰਚੇ ਆ, ਜੋ ਵੀ ਕਿੱਥੋਂ ਬੰਦਾ ਭਰੇਗਾ? ਜੋ ਵੀ ਫੜਿਆ ਤੜਿਆ ਵਾ, ਜੋ ਵੀ ਮੇਰੇ ਪੈਸੇ ਵਾਪਸ ਤੇ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ ਤੇ ਬਸ ਮੇਰੇ ਕੋਲ ਤਾਂ ਇਹੋ ਹੀ ਹੈ ਜੀ। ਭਾਜੀ, 8, 8:30 ਵਜੇ ਤੱਕ ਦੁਕਾਨ ਖੋਲ੍ਹੀ ਆ ਤੇ ਤਿੰਨ ਮੁੰਡੇ ਆਏ ਮੋਟਰਸਾਈਕਲ ਤੇ, ਮੂੰਹ ਬੰਨੇ ਆ ਜੀ। ਉਹ ਮੇਰੇ ਕੋਲ ਆਏ ਸਿੱਧੇ ਤੇ ਪਿਸਤੌਲ ਉਹਨਾਂ ਨੇ ਉੱਥੋਂ ਹੀ ਕੱਢ ਲਈ, ਮੇਰੇ ਕੰਡੇ ਦੇ ਲਾਗੇ ਹੋਈ। ਪਿਸਤੌਲ ਕੱਢ ਲਈ ਤੇ ਆਣ ਕੇ ਮਤਲਬ ਇੱਧਰ ਮੇਰੇ ਗੱਦੀ ਵੱਲ ਆਏ ਆ, ਗੱਲੇ ਵੱਲ। ਉਹਨਾਂ ਨੇ ਮੇਰੇ ਇੱਕ ਥੱਪੜ ਮਾਰਿਆ ਵਾ, ਪਿਸਤੌਲ ਕੱਢੀ ਆ ਤੇ ਮੈਨੂੰ ਜੋ ਵੀ ਲੁੱਟ ਖੋਹ ਕੀਤੀ ਆ, ਗੱਲਾ ਗੁੱਲਾ ਤੋੜਿਆ। ਗੱਲੇ 'ਚ ਨਹੀਂ ਪੈਸੇ ਹੈਗੇ ਸੀ ਸਰ ਜੀ, ਆਪਾਂ ਝੂਠ ਨਹੀਂ ਮਾਰਨਾ।
ਮੇਰੇ ਜੇਬ ਦੇ ਵਿੱਚ 30, 40, 50 ਹਜ਼ਾਰ ਦੇ ਕਰੀਬ ਹੋਣਾ ਸੀ। ਮੈਂ ਜਾਣਾ ਸੀ ਕਿਤੇ ਪੈਸੇ ਦੇਣ ਤੇ ਉਹ ਮੇਰੀ ਜੇਬ ਚੋਂ ਕੱਢ ਕੇ ਲੈ ਗਿਆ। ਇੱਕ ਫੈਲ ਕੀਤਾ ਵਾ, ਪੰਜ ਬੰਦਿਆਂ ਵੱਲ ਉਹਨਾਂ ਨੇ ਪਸਤੌਲ ਕੀਤੀ ਆ। ਹਾਂਜੀ, ਤੇ ਉਸ ਤੋਂ ਬਾਅਦ 'ਚ ਅਸੀਂ ਪੁਲਿਸ ਨੂੰ ਇਤਲਾਹ ਕੀਤੀ ਆ, ਫੋਨ ਕੀਤਾ ਤੇ ਮੁਲਾਜ਼ਮ ਆਏ ਆ ਤੇ ਉਹਨਾਂ ਨੇ ਪਤਾ ਨਹੀਂ ਕਹਿਣ ਡਏ ਆ ਵੀ ਸਤਸੰਗ ਘਰ ਦੇ ਲਾਗੇ ਤਿੰਨੇ ਬੰਦੇ ਫੜੇ ਗਏ ਆ। ਹੁਣ ਇਹਨਾਂ ਨੇ ਸਾਨੂੰ ਪਤਾ ਵੀ ਉੱਥੇ ਜਾ ਕੇ ਮੈਂ ਦੇਖਾਂਗਾ ਵੀ ਉਹੀ ਮੋਟਰਸਾਈਕਲ ਆ ਜਾਂ ਉਹੀ ਬੰਦੇ ਨੇ, ਤੇ ਫਿਰ ਮਤਲਬ ਉਹਨਾਂ ਨੂੰ ਦੇਖਾਂਗੇ ਵੀ ਚਿੱਟੇ ਰੰਗ ਦਾ ਹੋਣਾ ਤੇ ਕੋਲ ਪਿਸਤੌਲ ਆ, ਚਿੱਟੇ ਸਿਲਵਰ ਕਲਰ ਦਾ।
ਮੂੰਹ ਬੰਨੇ ਸੀ ਉਹਨਾਂ ਨੇ?
ਮੂੰਹ ਤਿੰਨਾਂ ਨੇ ਬੰਨੇ ਆ, ਕੈਮਰੇ 'ਚ ਆਏ ਆ। ਤੇ ਪਿਸਤੌਲ ਸਾਡੇ ਦੋ ਮੇਰੇ ਨੌਕਰ ਆ, ਇੱਕ ਮਿਸਤਰੀ ਆਇਆ ਖਾਨਪੁਰ ਤੋਂ ਬੰਦਾ, ਇੱਕ ਬਿੱਲਾ ਗਵਾਂਢੀ, ਉਹ ਕਾਰਾਂ ਵਾਲਾ ਬਿੱਲਾ ਕਬਾੜੀਆ ਹੀ ਆ। ਤੇ ਉਸ ਤੋਂ ਬਾਅਦ 'ਚ ਇੱਕ ਮੈਂ, ਅਸੀਂ ਪੰਜ ਜਣੇ ਆਏ।
ਠੀਕ ਹੈ।
ਹਾਂਜੀ।
ਕਿੱਧਰ ਨੂੰ ਗਏ ਹੋ?
ਉਸ ਤੋਂ ਬਾਅਦ 'ਚ ਲੈ ਕੇ ਸੁਭਾਨਪੁਰ ਨੂੰ ਚਲੇ ਗਏ।
ਠੀਕ ਹੈ।
ਹੁਣ ਸਰ ਜੀ ਕਹਿਣ ਡਏ, ਆਪਾਂ ਨੂੰ ਇੰਨਾ ਤੇ ਪਤਾ ਨਹੀਂ, ਆਪਾਂ ਤੇ ਨਾਲ ਗਏ ਨਹੀਂ। ਸਰ ਗਏ, ਉਹ ਕਹਿਣ ਡਏ ਆ ਵੀ ਅਸੀਂ ਸਤਸੰਗ ਘਰ ਦੇ ਲਾਗੇ ਫੜ ਲਏ। ਹੁਣ ਸਾਨੂੰ ਇਹਨਾਂ ਨੇ, ਮੈਂ ਜਾ ਕੇ ਦੇਖਾਂਗਾ, ਮੈਨੂੰ ਮੌਕਾ ਦਿਖਾਇਆ ਜਾਵੇ, ਮੈਨੂੰ ਪਿਸਤੌਲ ਉਹ ਦਿਖਾਇਆ ਜਾਵੇ, ਮੇਰਾ ਪਰਸ ਵਾ, ਮੇਰੇ ਪੈਸੇ ਆ।
ਕੀ ਮੰਗ ਕਰਦੇ ਹੋ ਤੁਸੀਂ?
ਮੰਗ ਇਹ ਹੀ ਹੈ ਵੀ ਸੁੱਖ ਸ਼ਾਂਤੀ, ਮਤਲਬ ਵੀ ਇਦਾਂ ਦੀ ਘਟਨਾ ਨਹੀਂ ਹੋਣੀ ਚਾਹੀਦੀ ਵੀ ਇਹ ਦੁਕਾਨਦਾਰ ਕਿੱਥੇ ਜਾਊਗਾ। ਦੁਕਾਨਦਾਰ ਨਾ ਦਿਹਾੜੀ ਕਰ ਸਕਦਾ, ਨਾ ਕਿੱਥੇ ਜਾ ਸਕਦਾ। ਹੁਣ ਇੰਨੇ ਬੰਦਿਆਂ ਦੇ ਖਰਚੇ ਆ, ਜੋ ਵੀ ਕਿੱਥੋਂ ਬੰਦਾ ਭਰੇਗਾ? ਜੋ ਵੀ ਜੋ ਫੜਿਆ ਤੜਿਆ ਵਾ, ਜੋ ਵੀ ਮੇਰੇ ਪੈਸੇ ਵਾਪਸ ਤੇ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ ਤੇ ਬਸ ਮੇਰੇ ਕੋਲ ਤਾਂ ਇਹੋ ਹੀ ਹੈ ਜੀ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।